ਕਿਹੜੇ ਰਿਜ਼ਲਟ ਨੇ ਤੁਹਾਡੀਆਂ ਅੱਖਾਂ ਖੋਲੀਆਂ ਔਰ ਕਾਰੋਬਾਰ ਖੋਲਣ ਦਾ ਰਾਹ ਪੱਧਰਾ ਕੀਤਾ?
ਮੈਂ ਚੰਗੇ ਬ੍ਰਾਂਡ ਦੀ ਕੈਲਸ਼ੀਅਮ ਯੂਜ਼ ਕਰ ਰਿਹਾ ਸੀਗਾ ਤੇ ਮੇਰੇ ਕੋਲ ਘਰ ਦੀ ਹੀ ਪਾਲੀ ਹੋਈ ਵੱਛੀ ਸੂਈ ਹੋਈ ਸੀਗੀ, ਜਿਹੜਾ ਇੱਕ ਟਾਈਮ ਦੇ ਵਿੱਚ ਸਵੇਰ ਨੂੰ ਉਹ 15 ਲੀਟਰ ਦੁੱਧ ਦੇ ਰਹੀ ਸੀ। ਜਦੋਂ ਮੈਂ ਡਾਕਟਰ BSK ਦੇ ਫਾਰਮੂਲੇ ਦੀ ਕੈਲਸ਼ੀਅਮ ਲੈ ਕੇ ਆਇਆ ਹੈਗਾ ਜੀ, ਜਿਸ ਦਿਨ ਅਸੀਂ ਉਹਨੂੰ ਰਾਤ ਨੂੰ ਉਹ ਕੈਲਸ਼ੀਅਮ ਦਿੱਤੀ ਹੈਗੀ ਆ, ਦੂਸਰੇ ਦਿਨ ਸਵੇਰੇ ਉਹਦਾ 2 ਲੀਟਰ ਦੁੱਧ ਵੱਧ ਸੀ।
ਠੀਕ ਠੀਕ ਲਾ ਲਓ ਡਾਕਟਰ ਸਾਹਿਬ।
ਨਹੀਂ ਸਰ, ਬਿਲਕੁਲ ਇੱਕ ਦਿਨ ਦੇ ਵਿੱਚ ਹੀ ਇਹ ਫਰਕ ਸੀਗਾ ਔਰ ਰਿਐਲਿਟੀ ਹੈਗੀ ਆ ਜੀ।
ਇੱਕ ਦਿਲ ਕੈਸ਼ ਮਤਲਬ ਕਿਹੜੇ ਕੈਲਸ਼ੀਅਮ ਤੁਸੀਂ ਦਿੱਤਾ ਕਿ ਜਿਹੜਾ ਮਤਲਬ ਸਵੇਰੇ ਨੂੰ ਤੁਸੀਂ ਦਿੱਤਾ ਤੇ ਸ਼ਾਮ ਨੂੰ ਜਦੋਂ ਤੁਸੀਂ ਦੁੱਧ ਚੋਇਆ ਤਾਂ 2 ਲੀਟਰ ਵੱਧ ਦੁੱਧ? ਮੈਂ ਤਾਂ ਹੈਰਾਨ ਹੋ ਗਿਆ ਤੁਹਾਡੀ ਗੱਲ ਸੁਣ ਕੇ।
ਇਹ ਆ ਜੀ।
ਇਹ ਵਾਲੀ ਜੀ।
ਜੀ ਜੀ ਬਿਲਕੁਲ।
ਹਰਵਿੰਦਰ ਜੀ ਕਹਿ ਰਹੇ ਨੇ ਵੀ ਦੁੱਧ ਵੀ ਕਾਫੀ ਵੱਧ ਗਿਆ ਕੈਲਸ਼ੀਅਮ ਦੇ ਨਾਲ, ਜਿਹੜੀ ਇਹਨਾਂ ਨੇ ਕੈਲਸ਼ੀਅਮ ਵਾਲਾ ਨੁਸਖਾ ਦਿਖਾਇਆ, ਵਧਿਆ ਦੁੱਧ। ਤੁਸੀਂ ਆਪ ਕੱਢਦੇ ਹੋ ਦੁੱਧ?
हाँ, दूध बढ़ा है।
ਇਹ ਛੋਟਾ ਜਿਹਾ ਸ਼ੈੱਡ ਸੀ ਅੱਜ ਤੋਂ 6 ਕੁ ਮਹੀਨੇ ਪਹਿਲਾਂ, ਤੇ ਇਸ ਸ਼ੈੱਡ ਹੇਠਾਂ ਮਹਿਜ਼ 2-4 ਗਈਆਂ ਹੀ, ਜਿਹੜੀਆਂ ਗਾਵਾਂ ਹੀ ਖੜੀਆਂ ਹੁੰਦੀਆਂ ਸੀ।
ਸਰ, ਸਾਡੇ ਕੋਲ ਸਿਰਫ 3-4 ਪਸ਼ੂ ਹੀ ਅਸੀਂ ਆਪਣੇ ਗੁਜ਼ਾਰੇ ਵਾਸਤੇ ਰੱਖੇ ਹੋਏ ਸੀਗੇ।
ਅੱਛਾ, ਘਰ ਦਾ ਦੁੱਧ ਪੀਂਦੇ ਹੋ।
ਘਰ ਦੇ ਬਸ ਵੀ ਘਰ ਦਾ ਹੀ ਦੁੱਧ ਪੀਣਾ ਹੈਗਾ, ਵੇਚਣ ਵਾਲਾ ਕੋਈ ਮਨਸ਼ਾ ਨਹੀਂ ਸੀਗੀ ਕਿ ਅਸੀਂ ਦੁੱਧ ਦਾ ਕਾਰੋਬਾਰ 'ਚ ਆਉਣਾ ਹੈਗਾ ਆ।
ਇੰਨਾ ਜ਼ਬਰਦਸਤ ਚੀਜ਼, ਇੰਨਾ ਜ਼ਬਰਦਸਤ ਨੁਸਖਾ ਇਹਨਾਂ ਦੇ ਹੱਥ ਲੱਗਿਆ ਕਿ ਇਸ ਡੈਰੀ ਦੇ ਵਿੱਚੋਂ ਦਿੱਕਤਾਂ ਪਰੇਸ਼ਾਨੀਆਂ ਤਾਂ ਖਤਮ ਹੋਈਆਂ ਹੀ ਹੋਈਆਂ, ਨਾਲੋਂ ਨਾਲ ਹਰੇਕ ਪਸ਼ੂ ਦਾ 2 ਤੋਂ 2.5 ਲੀਟਰ ਦੁੱਧ ਵੀ ਹੈ ਜਿਹੜਾ ਇਜ਼ਾਫਾ ਹੋਇਆ।
ਦੋ ਹੀ ਮੇਜਰ ਪ੍ਰੋਬਲਮ ਆਉਣੀਆਂ ਹੈਗੀਆਂ, ਇੱਕ ਮਸਟਾਈਟਸ ਦੀ ਔਰ ਸੈਕੰਡ ਰਿਪੀਟਰ ਦੀ। ਔਰ ਇਹ ਸਾਡੇ ਲਈ ਤਾਂ ਹੁਣ ਬਿਲਕੁਲ ਨਾਰਮਲ ਗੱਲ ਹੋ ਗਈ ਆ। ਮੈਂ ਸਰ 1 ਨੰਬਰ ਤੇ 8 ਨੰਬਰ ਫਾਰਮ।
ਸਟੇਟਸ ਵਾਸਤੇ ਕਿਹੜਾ ਯੂਜ਼ ਕਰਦੇ ਹੋ ਤੁਸੀਂ? ਜਿਹਨੂੰ 1 2 ਪੜ੍ਹਨਾ ਆਉਂਦਾ ਹੈ ਉਹ ਪਸ਼ੂਆਂ ਤੋਂ ਬਿਮਾਰੀਆਂ ਤੋਂ ਬਚਾ ਸਕਦਾ।
ਬਿਲਕੁਲ ਸਰ, ਜਿਹਨੂੰ 1 2 3 ਗਿਣਤੀ ਆਂਦੀ ਆ ਨਾ, ਤੇ ਮੈਂ ਕਿਹਾ ਜੀ ਉਹ ਡਾਕਟਰ ਬਣ ਗਿਆ।
ਰਾਮ ਸਿੰਘ ਨਾਲੋਂ ਨਾਲ ਜਿਸ ਪਸ਼ੂ ਨੂੰ ਕੋਈ ਦਿੱਕਤ ਪਰੇਸ਼ਾਨੀ ਆਈ ਹੋਈ ਹੈ ਉਹ ਦੇਖੋ, ਮਿੰਟ ਮੈਂ ਕਹਿੰਦਾ ਜੀ 30 ਸੈਕਿੰਡਾਂ ਦੇ ਵਿੱਚ ਹੀ ਦਿੱਤਾ। ਰਾਮ ਸਿੰਘ, ਕੀ ਦੇ ਕੇ ਆਏ ਹੋ ਤੁਸੀਂ ਇਹਨਾਂ ਨੂੰ ਪਸ਼ੂਆਂ ਨੂੰ, ਹੁਣ ਕੀ ਦਿੱਤਾ ਤੁਸੀਂ?
ये तो 17 नंबर है।
17 ਨੰਬਰ ਦਿੱਤਾ। ਕੀ ਕਰਦੀ ਹੈ 17 ਨੰਬਰ?
ये 17 नंबर अपने जो ब्यात वाले गाय उसको देते।
ਜਦੋਂ ਬੁਖਾਰ ਆਏ ਕਿੰਨੇ ਨੰਬਰ ਦਿੰਦੇ ਹੋ ਤੁਸੀਂ?
5 नंबर देते।
ਤੇ ਮਸਟੈਟਸ ਵਾਸਤੇ
इसमें जो 1 नंबर 8 नंबर।
ਹਰੇਕ ਜਿਹੜੀ ਐਲੋਪੈਥੀ ਦਵਾਈ ਆ ਉਹਦਾ ਲਿਖਿਆ ਹੁੰਦਾ ਹੈਗਾ ਉਹਦੇ ਉੱਤੇ ਕਿ ਇਹਦਾ ਦੁੱਧ ਦੇ ਵਿੱਚ ਅਸਰ 5 ਦਿਨ ਰਹੇਗਾ, ਇਹਦਾ 10 ਦਿਨ ਰਹੇਗਾ, ਇਹਦਾ 15 ਦਿਨ ਰਹੇਗਾ। ਇਹਦਾ ਮਤਲਬ ਹੈਗਾ ਕਿ ਉਹ ਸਾਡੇ ਲਈ ਹਾਰਮਫੁਲ ਹੈਗਾ ਆ। ਇਹ ਤਾਂ ਸਾਨੂੰ ਇੱਕ ਤਰ੍ਹਾਂ ਨਾਲ ਫ੍ਰੀ ਮੰਗਰ ਹੋ ਜਾਂਦਾ ਹੈਗਾ। ਜਦੋਂ ਇਹ ਫਾਰਮੂਲਾ ਦਿੰਦੇ ਹੈਗੇ, ਮਸਟਾਈਟਸ ਤਾਂ ਰਿਕਵਰ ਹੋ ਜਾਂਦੀ ਹੈਗੀ ਆ, ਪਰ ਦੁੱਧ ਨਹੀਂ ਘਟਦਾ ਹੈਗਾ। ਔਰ ਕੋਈ ਇਹਦਾ ਟੇਸਟ ਨਹੀਂ ਹੈਗਾ ਕਿ ਪਸ਼ੂ ਨੂੰ ਦਿੱਕਤ ਲੱਗਦੀ ਆ, ਪਸ਼ੂ ਵੀ ਖੁਸ਼ੀ ਨਾਲ ਲੈ ਲੈਂਦੇ ਹੈਗੇ ਆ। ਸਾਨੂੰ ਹੁਣ ਮੁਸ਼ਕਲ ਹੀ ਨਹੀਂ ਹੁੰਦਾ ਹੈਗਾ ਕਿ ਅਗਰ ਕੋਈ ਪਸ਼ੂ ਨੂੰ ਕੋਈ ਦਿੱਕਤ ਆਈ, ਉਹ ਕਹਿੰਦੇ ਇਹ ਨਾਰਮਲ ਆ, BSK formula ਦਿਓ, ਇਹ ਤਾਂ ਇੱਕ ਦਿਨ 'ਚ ਠੀਕ ਹੋ ਜਾਏਗਾ।
ਜਿਹੜੇ ਡੈਰੀ ਫਾਰਮਾਂ ਦੇ ਵਿੱਚ ਬਹੁਤ ਜ਼ਿਆਦਾ ਨੁਸਖੇ, ਫਾਰਮੂਲੇ, ਘਰੇਲੂ ਟੋਟਕੇ ਸਾਡੇ ਬਜ਼ੁਰਗਾਂ ਦੇ ਦਿੱਤੇ ਹੋਏ, ਅਸੀਂ ਕਹਿ ਲਈਏ ਕਿ ਤਰ੍ਹਾਂ ਤਰ੍ਹਾਂ ਦੇ ਜਿਹੜੇ ਫਾਰਮੂਲੇਸ਼ਨ ਹੈਗੀ ਹੈ, ਉਸ ਤੋਂ ਬਾਅਦ ਵੀ ਦੁੱਧ ਗਈਆਂ ਦਾ ਨਹੀਂ ਵਧਦਾ, ਤਾਂ ਅੱਜ ਇਹ ਵੀਡੀਓ ਅਸੀਂ ਫੇਰ ਤੁਹਾਡੇ ਲਈ ਬਣਾ ਰਹੇ ਹਾਂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ Haqeeqat TV Punjabi ਦਾ ਕਾਫਲਾ ਜਿਹੜਾ ਪਹੁੰਚਿਆ ਹੈ ਪਿੰਡ ਜਮਸ਼ੇਰ, ਜਿਹੜਾ ਕਿ jalandhar ਤੋਂ 8-10 ਕਿਲੋਮੀਟਰ ਦੀ ਵਿੱਥ ਤੇ ਹੈਗੀ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਪਹਿਲਾਂ ਇਹ ਸ਼ੈੱਡ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਇਹ ਛੋਟਾ ਜਿਹਾ ਸ਼ੈੱਡ ਸੀ ਅੱਜ ਤੋਂ 6 ਕੁ ਮਹੀਨੇ ਪਹਿਲਾਂ, ਤੇ ਇਸ ਸ਼ੈੱਡ ਹੇਠਾਂ ਮਹਿਜ਼ 2-4 ਗਈਆਂ ਹੀ, ਜਿਹੜੀਆਂ ਗਾਵਾਂ ਹੀ ਖੜੀਆਂ ਹੁੰਦੀਆਂ ਸੀ। ਪਰ 6 ਮਹੀਨਿਆਂ ਦੇ ਵਿੱਚ ਇਸ ਡੈਰੀ ਫਾਰਮਰ ਨੇ ਇੰਨਾ ਜ਼ਬਰਦਸਤ ਚੀਜ਼, ਇੰਨਾ ਜ਼ਬਰਦਸਤ ਨੁਸਖਾ ਇਹਨਾਂ ਦੇ ਹੱਥ ਲੱਗਿਆ ਕਿ ਇਸ ਡੈਰੀ ਦੇ ਵਿੱਚੋਂ ਦਿੱਕਤਾਂ ਪਰੇਸ਼ਾਨੀਆਂ ਤਾਂ ਖਤਮ ਹੋਈਆਂ ਹੀ ਹੋਈਆਂ, ਨਾਲੋਂ ਨਾਲ ਹਰੇਕ ਪਸ਼ੂ ਦਾ 2 ਤੋਂ 2.5 ਲੀਟਰ ਦੁੱਧ ਵੀ ਹੈ ਜਿਹੜਾ ਉਹ ਜਿਹੜਾ ਇਜ਼ਾਫਾ ਹੋਇਆ। ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਹੈਗਾ? ਦੇਖੋ, ਬੜੇ ਆਰਾਮ ਨਾਲ, ਬਹੁਤ ਮੌਜ ਮਸਤੀ ਨਾਲ ਇੱਥੇ ਜਿਹੜੀਆਂ ਗਈਆਂ ਹੈਗੀਆਂ ਨੇ ਉਹ ਬੈਠੀਆਂ ਨੇ। ਨੁਸਖਾ ਫਾਰਮੂਲਾ ਅਸੀਂ ਪੁੱਛਾਂਗੇ ਡਾਕਟਰ ਹਰਵਿੰਦਰ ਨੇ, ਜਿਹੜੇ ਕਿ ਇਸ ਡੈਰੀ ਫਾਰਮ ਨੂੰ ਚਲਾ ਰਹੇ ਨੇ। ਬੜੀ ਤਕਨੀਕੀ ਸਮਝ ਹੈਗੀ ਹੈ, ਹੋਰ ਵੀ ਬਹੁਤ ਸਾਰੇ ਐਕਸਪੈਰੀਮੈਂਟ ਹੈਗੇ ਨੇ ਜਿਹੜੇ ਉਹ ਆਪਣੇ ਇਸ ਫੀਲਡ ਦੇ ਵਿੱਚ ਕਰਦੇ ਰਹਿੰਦੇ ਨੇ। ਪਹਿਲਾਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਦਿੰਦੇ ਹਾਂ। ਆਉਂਦੇ ਸਾਰ ਸਾਡੀਆਂ ਤਸਵੀਰਾਂ ਦੇਖ ਕੇ ਹੀ ਸਾਡਾ ਮਨ ਹੈਗਾ ਬੜਾ ਖੁਸ਼ ਹੋ ਗਿਆ, ਕਿਉਂਕਿ ਜਿਹੜੀ ਅਸੀਂ ਕਹਿ ਲਈਏ ਕਿ ਜੋ ਟੈਕਨੀਕ ਯੂਨੀਵਰਸਿਟੀ ਰਿਕਮੈਂਡ ਕਰਦੀ ਹੈ ਜਾਂ ਜੋ ਟੈਕਨੀਕ ਇੱਕ ਡੈਰੀ ਫਾਰਮਰ ਨੂੰ ਅਪਣਾਉਣੀ ਚਾਹੀਦੀ ਹੈ, ਉਹਨੂੰ ਹੂਬਹੂ ਲਾਗੂ ਕਰਨ ਦੀ ਕੋਸ਼ਿਸ਼ ਹੈਗੀ ਹੈ ਜਿਹੜੀ ਡਾਕਟਰ ਹਰਵਿੰਦਰ ਜੀ ਇਸ ਵੇਲੇ ਕਰ ਰਹੇ ਨੇ। ਸਾਡੇ ਨਾਲ ਨੇ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ Haqeeqat TV Punjabi ਤੇ।
ਸ਼ੁਕਰੀਆ ਜੀ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਅੱਛਾ ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ ਤਾਂ ਇਹ ਹੈ, ਤੁਸੀਂ ਸਾਨੂੰ ਦੱਸ ਰਹੇ ਸੀ ਕਿ 6 ਕੁ ਮਹੀਨੇ ਪਹਿਲਾਂ ਇਸ ਸ਼ੈੱਡ ਹੇਠਾਂ 2 ਜਾਂ 4 ਪਸ਼ੂ ਹੀ ਸੀ, ਤੇ ਅੱਜ ਪਰਮਾਤਮਾ ਦੀ ਮਿਹਰ ਨਾਲ ਤੁਹਾਡੇ ਕੋਲ ਲਗਭਗ 35-40 ਪਸ਼ੂ ਹੈਗੇ ਨੇ। ਕੀ ਕਹਾਣੀ ਹੈਗੀ ਹੈ? ਇਸ ਵੇਲੇ ਜਦੋਂ ਖੇਤੀਬਾੜੀ ਵਾਲੇ ਲੋਕ ਇਹ ਧੰਦੇ ਨੂੰ ਛੱਡ ਰਹੇ ਨੇ ਤਾਂ ਤੁਸੀਂ ਧੰਦਾ ਵਧਾ ਰਹੇ ਹੋ।
ਸਰ, ਇਹ ਆਉਣ ਵਾਲਾ ਜਿਹੜਾ ਸਮਾਂ ਹੈਗਾ, ਇਸ ਧੰਦੇ ਦੇ ਵਿੱਚ ਬਹੁਤ ਹੀ ਗਰੋਥ ਹੈਗੀ ਆ, ਕਿਉਂਕਿ ਸਾਰੇ ਹੀ ਲੋਕੀ ਦੁੱਧ ਹਰੇਕ ਨੂੰ ਚਾਹੀਦਾ, ਚਾਹ ਹਰੇਕ ਨੇ ਪੀਣੀ ਹੈਗੀ ਆ, ਪਰ ਪਸ਼ੂ ਸੰਭਾਲਣ ਤੋਂ ਹਰ ਕੋਈ ਗੁਰੇਜ਼ ਕਰ ਰਿਹਾ ਹੈਗਾ।
ਠੀਕ ਹੈ।
ਹਰ ਕੋਈ ਕਹਿ ਰਿਹਾ ਕਿ ਮੈਂ ਯਾਰ ਪਸ਼ੂਆਂ ਵਾਲਾ ਕੰਮ ਕਰਾਂ।
ਹੂੰ
ਇਹ ਇੱਕ ਇੱਦਾਂ ਦਾ ਹੋ ਗਿਆ ਕਿ ਯਾਰ ਸਟੇਟਸ ਨੂੰ ਮੇਰੇ ਨੂੰ ਨਾ ਡਾਊਨ ਕਰਦਾ ਹੈਗਾ, ਹਰੇਕ ਦੇ ਮਨ ਦੇ ਵਿੱਚ ਇਹ ਗੱਲ ਹੈਗੀ ਆ।
ਹੂੰ
ਪਰ ਇਹ ਧੰਦਾ ਜੇਕਰ ਸਾਡੇ ਕਿਸਾਨ ਵੀਰ ਜਾਂ ਪੰਜਾਬੀ ਭਰਾ ਅਪਣਾਉਂਦੇ ਹੈਗੇ ਆ ਤੇ ਉਹ ਖੇਤੀ ਦੇ ਨਾਲ ਨਾਲ ਇਸ ਤੋਂ ਚੰਗੀ ਕਮਾਈ ਕਰ ਸਕਦੇ ਹੈਗੇ ਆ। ਆਉਣ ਵਾਲਾ ਸਮਾਂ ਇਹ ਬਹੁਤ ਹੀ ਇਹ ਧੰਦਾ ਪ੍ਰਫੁੱਲਤ ਹੋਵੇਗਾ। ਤੇ ਮੈਂ ਤਾਂ ਜੀ ਸ਼ੁਰੂਆਤ ਥੋੜ੍ਹੇ ਜਿਹੇ ਪਸ਼ੂਆਂ ਤੋਂ ਆਪਣੇ ਰਵਾਇਤੀ।
ਕਿੰਨੇ ਸ਼ੈੱਡ ਹੇਠਾਂ ਕਿੰਨੇ ਕੁ ਪਸ਼ੂ ਸੀ ਪਹਿਲਾਂ ਤੁਹਾਡੇ?
ਸਰ, ਸਾਡੇ ਕੋਲ ਸਿਰਫ 3-4 ਪਸ਼ੂ ਹੀ ਅਸੀਂ ਆਪਣੇ ਗੁਜ਼ਾਰੇ ਵਾਸਤੇ ਰੱਖੇ ਹੋਏ ਸੀਗੇ।
ਅੱਛਾ,
ਘਰ ਦੇ ਬਸ ਵੀ ਘਰ ਦਾ ਹੀ ਦੁੱਧ ਪੀਣਾ ਹੈਗਾ, ਵੇਚਣ ਵਾਲਾ ਕੋਈ ਮਨਸ਼ਾ ਨਹੀਂ ਸੀਗੀ ਕਿ ਅਸੀਂ ਦੁੱਧ ਦਾ ਕਾਰੋਬਾਰ 'ਚ ਆਉਣਾ ਹੈਗਾ ਆ। ਤੇ ਪਰ
ਤੇ ਫਿਰ ਇਹ ਮਤਲਬ ਅਸੀਂ ਕਹਿ ਲਈਏ ਕਿ ਇਹ ਮੌਕਾ ਕਿਵੇਂ ਬਣਿਆ, ਜਾਂ ਅਸੀਂ ਕਹਿ ਲਈਏ ਕਿ ਇਧਰਲੇ ਪਾਸੇ ਨੂੰ ਤੁਹਾਡੀ ਸੋਚ ਕਿਵੇਂ ਪ੍ਰਫੁੱਲਤ ਹੋਈ?
ਸਰ, ਮੇਰੀ ਵੈਸੇ ਸਾਡਾ ਜੱਦੀ ਪਿੰਡ ਜਿਹੜਾ ਜਮਸ਼ੇਰ ਖਾਸ ਹੈਗਾ, ਪਰ ਮੈਂ ਰਿਹਾਇਸ਼ ਮੇਰੀ ਰੈਂਟ 'ਤੇ ਹੈਗਾ, ਮੈਂ ਅਰਬਨ ਅਸਟੇਟ jalandhar ਰਹਿੰਦਾ ਹੈਗਾ।
ਅੱਛਾ ਜੀ।
ਅਤੇ ਉਹ ਸਿਟੀ 'ਚ ਰਹਿਣ ਕਰਕੇ ਤਾਂ ਸ਼ਹਿਰੀਆਂ ਨੂੰ ਥੋੜ੍ਹਾ ਹੁੰਦਾ ਹੀ ਹੈਗਾ ਕਿ ਸਾਨੂੰ ਪਿਓਰ ਦੁੱਧ ਪਿੰਡ 'ਚੋਂ ਕਿਤੇ ਵਧੀਆ ਮਿਲ ਜਾਏ।
ਪਿਓਰ ਦੁੱਧ ਮਿਲ, ਠੀਕ ਹੈ,
ਅਤੇ ਵਾਈਫ ਮੇਰੇ ਪੋਸਟ ਗ੍ਰੈਜੂਏਟ ਹੈਗੇ ਆ ਅਤੇ ਬੇਟਾ ਮੇਰਾ 10-12 ਸਾਲ ਦਾ ਹੈ, ਅਤੇ ਅਸੀਂ ਤਾਂ ਸਿਰਫ ਆਪਣੇ ਆਪਣੇ ਪਰਿਵਾਰ ਔਰ ਆਪਣੇ ਬੱਚੇ ਲਈ ਕਰ ਰਹੇ ਸੀਗੇ।
ਠੀਕ ਹੈ,
ਅਤੇ ਉਹਨਾਂ ਦੇ ਮਨ 'ਚ ਹੀ ਉੱਥੇ ਆਂਢ ਗੁਆਂਢ ਸਾਡਾ ਨਾ ਬਹੁਤ ਸਾਨੂੰ ਡਿਮਾਂਡ ਕਰਦਾ ਹੁੰਦਾ ਸੀਗਾ ਕਿ ਤੁਸੀਂ ਆਪਣੇ ਪਿੰਡ ਤੋਂ ਆਪਣੇ ਲਈ ਪਿਓਰ ਦੁੱਧ ਲੈ ਕੇ ਆਉਂਦੇ ਆ ਅਤੇ ਸਾਨੂੰ ਵੀ ਦੇ ਦਿਆ ਕਰੋ।
ਸਾਨੂੰ ਵੀ ਦਿਓ।
ਇਹ ਬਸ ਜੀ ਉੱਥੋਂ ਸ਼ੁਰੂਆਤ ਹੋਈ ਹੈਗੀ ਆ ਅਤੇ ਅੱਜ ਅਸੀਂ ਪਰਮਾਤਮਾ ਦੀ ਮਿਹਰ ਨਾਲ ਬਹੁਤ ਅੱਛੇ ਟਰਨਓਵਰ 'ਤੇ ਚਲੇ ਗਏ ਹੈਗੇ ਆ।
ਅੱਛਾ, ਚਲੋ ਪਰਮਾਤਮਾ ਤੁਹਾਨੂੰ ਹੋਰ ਤਰੱਕੀਆਂ ਬਖਸ਼ੇ ਡਾਕਟਰ ਸਾਹਿਬ। ਅੱਛਾ, ਫਿਰ ਦਿੱਕਤਾਂ ਵੀ ਬੜੀਆਂ ਆਈਆਂ ਜਦੋਂ ਸ਼ੁਰੂਆਤ ਤੁਸੀਂ ਕੀਤੀ, ਜਦੋਂ ਤੁਸੀਂ ਦੁੱਧ ਦੇਣਾ ਸ਼ੁਰੂ ਕੀਤਾ ਆਪਣੇ ਆਂਢ ਗੁਆਂਢ 'ਚ, ਤੁਹਾਡਾ ਟੀਚਾ ਸੀ ਕਿ ਅਸੀਂ ਆਰਗੈਨਿਕ ਦੁੱਧ ਦੇਣਾ ਹੈ, ਬਗੈਰ ਟੀਕਿਆਂ ਤੋਂ ਦੇਣਾ ਹੈ। ਟੀਚੇ ਨੂੰ ਹਾਸਲ ਕਰਨ 'ਚ ਬੜੀ ਦਿੱਕਤਾਂ ਪਰੇਸ਼ਾਨੀਆਂ ਆਈਆਂ, ਫਿਰ ਉਹ ਕਿਵੇਂ ਤੁਸੀਂ ਦੂਰ ਕੀਤੀਆਂ?
ਸਰ, ਸਭ ਤੋਂ ਪਹਿਲਾਂ ਤਾਂ ਜਦੋਂ ਐਨੀਮਲ ਨੂੰ ਮੈਂ ਖੁਦ ਸੰਭਾਲਣਾ ਸ਼ੁਰੂ ਕੀਤਾ ਹੈਗਾ ਅਤੇ ਵਾਕਈ ਬਹੁਤ ਪਰੇਸ਼ਾਨੀਆਂ ਆਈਆਂ। ਸਾਨੂੰ ਟਰੀਟਮੈਂਟ ਬਾਰੇ ਨਾ ਸੀ ਪਤਾ ਲੱਗਦਾ। ਫਿਰ ਮੈਂ ਦੋ ਵਾਰੀ ਯੂਨੀਵਰਸਿਟੀ ਤੋਂ ਬਕਾਇਦਾ ਟ੍ਰੇਨਿੰਗ ਇਹਦੇ ਬਾਰੇ ਲਈ।
ਅੱਛਾ,
ਟ੍ਰੇਨਿੰਗ ਲੈਣ ਤੋਂ ਬਾਅਦ ਫਿਰ ਅਸੀਂ ਐਲੋਪੈਥੀ ਹੀ ਦਵਾਈਆਂ ਯੂਜ਼ ਕਰਦੇ ਹੁੰਦੇ ਸੀਗੇ ਅਤੇ ਮੈਨੂੰ ਸ਼ੌਕ ਬਹੁਤ ਸੀਗਾ ਸਿੱਖਣ ਦਾ, ਅਤੇ ਮੈਂ ਹਰੇਕ ਅਗਰ ਕੋਈ ਇੰਜੈਕਸ਼ਨ ਜਾਂ ਕੋਈ ਟੈਬਲੇਟ ਵੀ ਪਸ਼ੂ ਨੂੰ ਦੇ ਰਹੇ ਹਾਂ ਤਾਂ ਡਿਸਕ੍ਰਿਪਸ਼ਨ ਜ਼ਰੂਰ ਪੜ੍ਹਨੀ, ਔਰ ਹਰੇਕ ਜਿਹੜੀ ਐਲੋਪੈਥੀ ਦਵਾਈ ਆ ਉਹਦਾ ਲਿਖਿਆ ਹੁੰਦਾ ਹੈਗਾ ਉਹਦੇ ਉੱਤੇ ਕਿ ਇਹਦਾ ਦੁੱਧ ਦੇ ਵਿੱਚ ਅਸਰ 5 ਦਿਨ ਰਹੇਗਾ, ਇਹਦਾ 10 ਦਿਨ ਰਹੇਗਾ, ਇਹਦਾ 15 ਦਿਨ ਰਹੇਗਾ।
ਅੱਛਾ, ਠੀਕ ਹੈ,
ਇਹਦਾ ਮਤਲਬ ਹੈਗਾ ਕਿ ਉਹ ਸਾਡੇ ਲਈ ਹਾਰਮਫੁੱਲ ਹੈਗਾ ਆ।
ਠੀਕ ਹੈ,
ਅਤੇ ਮੈਂ ਉਸ ਵੇਲੇ ਵੀ ਬੜਾ ਗੌਰ ਕਰਦਾ ਹੁੰਦਾ ਸੀਗਾ ਕਿ ਅਗਰ ਕੋਈ ਆਪਣਾ ਪਸ਼ੂ ਬਿਮਾਰ ਹੋ ਜਾਣਾ ਜਾਂ ਉਹਨੂੰ ਕੋਈ ਐਂਟੀਬਾਇਓਟਿਕ ਇੰਜੈਕਸ਼ਨ ਜਾਂ ਕੁਛ ਇੱਦਾਂ ਦਾ ਦੇ ਰਹੇ ਹੈਗੇ ਆ, ਤਾਂ ਉਹਦਾ ਪਸ਼ੂ ਦਾ ਦੁੱਧ ਅਸੀਂ ਵੱਖਰਾ ਰੱਖਣਾ, ਜਾਂ ਅਸੀਂ ਉਹਨਾਂ ਦੇ ਬੱਚਿਆਂ ਨੂੰ ਪਿਲਾ ਦੇਣਾ, ਜਾਂ ਅਸੀਂ ਰੋੜ੍ਹ ਦੇਣਾ।
ਠੀਕ ਹੈ।
ਅਤੇ ਉਹਦੇ ਲਈ ਅਸੀਂ ਦੁੱਧ ਅਸੀਂ ਕਦੇ ਆਪਣੇ ਵਾਸਤੇ ਜਾਂ ਅਸੀਂ ਆਪਣੇ ਜਿਹੜੀਆਂ ਫੈਮਲੀਆਂ ਸੀ ਕਦੇ ਉਹਨਾਂ ਨੂੰ ਵੀ ਨਾ ਅਸੀਂ ਲਿਜਾ ਕੇ ਦਿੱਤਾ। ਉਹ ਅੱਜ ਤੱਕ ਮੇਰਾ ਰਿਕਾਰਡ ਰਿਹਾ ਹੈਗਾ ਆ।
ਮਤਲਬ ਜਦੋਂ ਕਿਆ ਬਾਤ ਹੈ।
ਹੁਣ ਵੀ ਸਰ ਜਿਹੜਾ ਸਿਟੀ ਦੁੱਧ ਜਾਂਦਾ ਹੈਗਾ ਆ, ਸੇਲ ਹੋਣ ਤੋਂ ਬਾਅਦ ਜਿਹੜਾ ਭਾਂਡਿਆਂ 'ਚ ਬਾਕੀ ਦੁੱਧ ਬਚਦਾ ਉਹ ਅਸੀਂ ਆਪਣੇ ਘਰ ਲਈ ਵਰਤਦੇ ਹੈਗੇ ਆ। ਕਦੇ ਇਹ ਨਹੀਂ ਹੋਇਆ ਕਿ ਮੇਰੇ ਘਰ ਲਈ ਦੁੱਧ ਅਲੱਗ ਜਾਏਗਾ, ਵੇਚਣ ਲਈ ਅਲੱਗ ਜਾਏਗਾ।
ਨਹੀਂ, ਬੜਾ ਵੱਡਾ ਜਿਗਰਾ ਚਾਹੀਦਾ ਦੁੱਧ ਰੋੜਨ ਵਾਸਤੇ ਜੀ ਹਰਵਿੰਦਰ ਜੀ।
ਸਰ, ਜੇ ਤੁਸੀਂ ਇਹ ਸਮਝਦੇ ਹੈਗੇ ਆ ਕਿ ਬਾਕੀਆਂ ਦੇ ਬੱਚੇ ਵੀ ਮੇਰੇ ਬੱਚਿਆਂ ਦੀ ਤਰ੍ਹਾਂ, ਤਾਂ ਫਿਰ ਇਹ ਤੁਹਾਨੂੰ ਜਿਹੜਾ ਜਿਗਰਾ ਰੱਖਣਾ ਹੀ ਪੈਣਾ ਆ ਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਤੇ ਫਿਰ ਮਸਟੈਡਸ ਦਾ ਇਸ਼ੂ ਹੋ ਗਿਆ, ਜਾਂ ਫਿਰ ਮੋਕ ਲੱਗਣ ਦਾ ਇਸ਼ੂ ਹੋ ਗਿਆ, ਜਾਂ ਫਿਰ ਅਸੀਂ ਕਹਿ ਲਈਏ ਕਿ ਬੰਨ ਲੱਗ ਜਾਂਦਾ ਹੈ, ਪਸ਼ੂ ਕੁਝ ਖਾਂਦਾ ਨਹੀਂ ਪੀਂਦਾ ਨਹੀਂ, ਉਹ ਪਰੇਸ਼ਾਨੀਆਂ ਵੀ ਤੁਹਾਨੂੰ ਆਈਆਂ ਇੱਕ ਜਿਹੜੀਆਂ ਆਮ ਡੇਅਰੀ ਫਾਰਮਰ ਨੂੰ ਸ਼ੁਰੂਆਤੀ ਦੌਰ ਦੇ ਵਿੱਚ ਆਉਂਦੀਆਂ ਨੇ?
ਜੀ ਬਿਲਕੁਲ ਸਰ, ਸਾਰੀਆਂ ਹੀ ਪਰੇਸ਼ਾਨੀਆਂ ਆਈਆਂ। ਅਤੇ ਸ਼ੁਰੂਆਤੀ ਦੌਰ ਦੇ ਵਿੱਚ ਸਾਡੇ ਇੱਥੇ ਜਿਹੜੇ ਡਾਕਟਰ ਸਾਹਿਬ ਸੀਗੇ ਏਰੀਏ ਦੇ, ਮੈਂ ਉਹਨਾਂ ਦੇ ਨਾਲ ਰਾਬਤਾ ਰੱਖਿਆ। ਫਿਰ ਜਦੋਂ ਖੁਦ ਟ੍ਰੇਨਿੰਗ ਲਈ, ਫਿਰ ਉਸ ਤੋਂ ਬਾਅਦ ਖੁਦ ਟਰੀਟਮੈਂਟ ਕਰਨੇ ਸ਼ੁਰੂ ਕਰ ਦਿੱਤੇ। ਪਰ ਕਿਤੇ ਨਾ ਕਿਤੇ ਅਸੀਂ ਐਲੋਪੈਥੀ ਮੈਡੀਸਨ ਨੂੰ ਲੈ ਕੇ ਅਸੀਂ ਤੰਗ ਸੀਗੇ ਬਈ ਇਹ ਲਾਉਣ ਤੋਂ ਬਾਅਦ ਪਸ਼ੂਆਂ ਦਾ ਜਦੋਂ ਐਲੋਪੈਥੀ 'ਚ ਟਰੀਟਮੈਂਟ ਕਰਦੇ ਸੀਗੇ, ਇੱਕ ਤਾਂ ਪਸ਼ੂ ਖਾਣਾ ਛੱਡ ਜਾਂਦਾ ਸੀ, ਦੂਸਰਾ ਉਹਦਾ ਦੁੱਧ ਬਹੁਤ ਘੱਟ ਜਾਂਦਾ ਸੀਗਾ।
ਤੰਗ ਸੀ, ਠੀਕ ਹੈ।
ਤੇ ਪਸ਼ੂ ਵੀ ਸਟ੍ਰੈਸ ਵਿੱਚ ਹੁੰਦਾ ਸੀਗਾ, ਹਾਰਮਫੁਲ ਦੁੱਧ ਹੋ ਗਿਆ, ਉਹ ਸਾਡਾ ਲਾਸ ਹੁੰਦਾ ਸੀ।
ਤੀਸਰਾ ਹਾਰਮਫੁਲ ਦੁੱਧ ਹੋ ਗਿਆ। ਤੇ ਫਿਰ ਕਿਵੇਂ ਰਿਕਵਰੀ ਕਿਵੇਂ ਕੀਤੀ?
ਸਰ ਰਿਕਵਰੀ ਬਸ ਬੈਠਾ ਬੈਠਾ ਇੱਕ ਦਿਨ ਇਸ ਤਰ੍ਹਾਂ ਹੀ YouTube ਤੇ ਡਾਕਟਰ BSK ਦੇ ਫਾਰਮੂਲਾਜ਼, ਮੈਂ ਉਹਦੇ ਬਾਰੇ ਵੀਡੀਓ ਦੇਖੀ ਔਰ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਆਇਆ ਕਿ ਯਾਰ ਮੈਂ ਕਿਉਂ ਨਾ ਟਰਾਈ ਕਰਾਂ। ਤੇ ਮੈਂ ਉਹ ਵੀਡੀਓ ਤੋਂ ਕਾਲ ਕੀਤੀ, ਕਾਲ ਸ਼ਾਇਦ amritsar ਜ਼ਿਲ੍ਹੇ 'ਚ ਲੱਗੀ। ਉਸ ਤੋਂ ਬਾਅਦ ਮੈਂ ਕਿਹਾ ਜੀ ਮੈਂ jalandhar ਤੋਂ ਗੱਲ ਕਰ ਰਿਹਾ, ਮੈਨੂੰ ਅਵੇਲੇਬਿਲਟੀ ਕਿੱਥੇ ਹੋ ਸਕਦੀ ਆ? ਉਹਨਾਂ ਨੇ ਇੱਕ ਅੱਗੇ ਨੰਬਰ ਦਿੱਤਾ ਜੀ, ਉੱਥੋਂ ਪਤਾ ਲੱਗਾ ਕਿ ਚਲੋ ਤੁਹਾਡੇ ਲਾਗੇ jalandhar Pathankot road 'ਤੇ ਤੁਹਾਨੂੰ ਦਵਾਈਆਂ ਮਿਲਣਗੀਆਂ। ਤੇ ਮੈਂ ਸਰ ਉੱਥੋਂ ਮਸਟਾਈਟਸ ਤੇ ਇੱਕ ਕੈਲਸ਼ੀਅਮ, ਇਹ ਇੱਕ ਦੋ ਚੀਜ਼ਾਂ ਹੋਰ ਲਿਆਇਆ ਤੇ ਆ ਕੇ ਜਦੋਂ ਮੈਂ ਉਹਨਾਂ ਦੇ ਰਿਜ਼ਲਟ ਦੇਖੇ ਤਾਂ ਮੈਨੂੰ ਖੁਦ 'ਤੇ ਯਕੀਨ ਨਹੀਂ ਹੋ ਰਿਹਾ ਸੀਗਾ ਕਿ ਇਹ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਔਰ ਇੰਨਾ ਜ਼ਬਰਦਸਤ ਰਿਸਪੌਂਸ ਔਰ ਬਹੁਤ ਅੱਛਾ ਰਿਜ਼ਲਟ ਮਿਲਿਆ।
ਕੀ ਸਭ ਤੋਂ ਪਹਿਲਾਂ ਕਿਹੜੇ ਰਿਜ਼ਲਟ ਨੇ ਤੁਹਾਡੀਆਂ ਅੱਖਾਂ ਖੋਲੀਆਂ ਔਰ ਕਾਰੋਬਾਰ ਖੋਲ੍ਹਣ ਦਾ ਰਾਹ ਪੱਧਰਾ ਕੀਤਾ?
ਸਭ ਤੋਂ ਪਹਿਲਾਂ ਜੀ ਮੇਰੇ ਕੋਲ ਆਮ ਰੂਟੀਨ ਦੇ ਵਿੱਚ ਜਦੋਂ ਪਸ਼ੂ ਸਾਡੇ ਕੋਲ ਸੂੰਦੇ ਹੈਗੇ ਆ ਤੇ 15 ਕੁ ਦਿਨਾਂ ਬਾਅਦ ਅਸੀਂ ਇਹ ਪਸ਼ੂਆਂ ਨੂੰ ਦੁੱਧ ਪੀਕ 'ਤੇ ਲਿਜਾਣ ਵਾਸਤੇ ਉਹਨਾਂ ਨੂੰ ਐਕਸਟਰਾ ਥੋੜ੍ਹੀ ਡਾਈਟ ਦਿੰਦੇ ਹਾਂ, ਕੈਲਸ਼ੀਅਮ ਵਗੈਰਾ ਦਿੰਦੇ ਹਾਂ। ਮੈਂ ਚੰਗੇ ਬ੍ਰਾਂਡ ਦੀ ਕੈਲਸ਼ੀਅਮ ਯੂਜ਼ ਕਰ ਰਿਹਾ ਸੀਗਾ ਤੇ ਮੇਰੇ ਕੋਲ ਘਰ ਦੀ ਹੀ ਪਾਲੀ ਹੋਈ ਵੱਛੀ ਸੂਈ ਹੋਈ ਸੀਗੀ, ਜਿਹੜਾ ਇੱਕ ਟਾਈਮ ਦੇ ਵਿੱਚ ਸਵੇਰ ਨੂੰ ਉਹ 15 ਲੀਟਰ ਦੁੱਧ ਦੇ ਰਹੀ ਸੀ।
ਠੀਕ ਹੈ,
ਤੇ ਜਦੋਂ ਮੈਂ ਡਾਕਟਰ BSK ਦੇ ਫਾਰਮੂਲੇ ਦੀ ਕੈਲਸ਼ੀਅਮ ਲੈ ਕੇ ਆਇਆ ਹੈਗਾ ਜੀ, ਜਿਸ ਦਿਨ ਅਸੀਂ ਉਹਨੂੰ ਰਾਤ ਨੂੰ ਉਹ ਕੈਲਸ਼ੀਅਮ ਦਿੱਤੀ ਹੈਗੀ ਆ, ਦੂਸਰੇ ਦਿਨ ਸਵੇਰੇ ਉਹਦਾ 2 ਲੀਟਰ ਦੁੱਧ ਵੱਧ ਸੀ।
ਠੀਕ ਠੀਕ ਲਾ ਲਓ ਡਾਕਟਰ ਸਾਹਿਬ, ਇੱਕ ਦਿਲ ਕੈਸ਼ ਮਤਲਬ
ਨਹੀਂ ਸਰ, ਬਿਲਕੁਲ ਇੱਕ ਦਿਨ ਦੇ ਵਿੱਚ ਹੀ ਇਹ ਫਰਕ ਸੀਗਾ ਔਰ ਰਿਐਲਿਟੀ ਹੈਗੀ ਆ ਜੀ। ਔਰ 2 ਲੀਟਰ ਦੁੱਧ ਸ਼ਾਮ ਨੂੰ ਕੈਲਸ਼ੀਅਮ ਦਿੱਤੀ ਆ ਔਰ ਸਵੇਰੇ 2 ਲੀਟਰ ਦੁੱਧ ਵੱਧ ਸੀਗਾ, ਔਰ ਇਹ ਸੱਚਾਈ ਹੈ ਜੀ। ਉਸ ਤੋਂ ਬਾਅਦ ਮੈਂ ਇੱਕਦਮ ਮੈਨੂੰ ਲੱਗਾ ਕਿ ਯਾਰ ਇੱਕ ਮੈਂ ਇੱਥੇ ਚੰਗੇ ਬ੍ਰਾਂਡ ਦੀ ਕੈਲਸ਼ੀਅਮ ਯੂਜ਼ ਕਰ ਰਿਹਾ ਹੈਗਾ, ਮੋਟੇ ਪੈਸੇ ਖਰਚ ਰਿਹਾ ਹੈਗਾ ਆ।
ਮੋਟੇ ਪੈਸੇ ਖਰਚ ਰਹੇ ਸੀ।
ਤੇ ਉਸ ਤੋਂ ਬਾਅਦ ਮਸਟਾਈਟਸ ਦੀ ਯੂਜ਼ ਕੀਤੀ ਔਰ ਵਾਕਈ ਹੈਗਾ ਕਿ ਕੋਈ ਐਂਟੀਬਾਇਓਟਿਕ ਨਹੀਂ, ਕੋਈ ਪਸ਼ੂ ਨੂੰ ਤੰਗੀ ਨਹੀਂ, ਕੋਈ ਪਸ਼ੂ ਦੇ ਟੀਕਾ ਨਹੀਂ ਲਗਾਉਣਾ, ਸਿਰਫ ਇੱਕ ਦਵਾਈ ਪਿਲਾਈ ਹੈਗੀ ਔਰ ਪਸ਼ੂ ਦੀ ਮਸਟਾਈਟਸ 1 ਤੋਂ 1.5 ਦਿਨ ਦੇ ਵਿੱਚ ਤੁਸੀਂ ਕਿਉਰ ਕਰ ਸਕਦੇ ਹੈਗੇ ਆ। ਮੈਕਸੀਮਮ 2 ਦਿਨ ਲੱਗਣਗੇ, ਤੀਸਰਾ ਦਿਨ ਨਹੀਂ ਆਉਂਦਾ ਹੈਗਾ।
ਅੱਛਾ, ਨਹੀਂ ਫਿਰ ਜਿਹੜੇ ਤੁਸੀਂ ਜਦੋਂ ਇਸ ਕਾਰੋਬਾਰ ਦੇ ਵਿੱਚ ਆਏ, ਕਿਹੜੇ ਪਸ਼ੂ ਨੂੰ ਸਭ ਤੋਂ ਜ਼ਿਆਦਾ ਤੁਹਾਨੂੰ ਲੱਗਿਆ ਕਿ ਇਹਨਾਂ ਵਿੱਚੋਂ ਜਾਂ ਤੁਹਾਡੇ ਕੋਲ ਆਪਣੀਆਂ ਖੜੀਆਂ ਨੇ ਉਹਨਾਂ ਵਿੱਚੋਂ ਕਿਹਨੂੰ ਜ਼ਿਆਦਾ ਪ੍ਰੋਬਲਮ ਸੀ ਮਸਟੈਟਸ ਦੀ, ਜਾਂ ਕਿਹੜਾ ਦੁੱਧ ਕਿਹੜੀ ਗਾਂ ਨੂੰ ਤੁਸੀਂ ਦਿੱਤਾ, ਸਵੇਰੇ ਨੂੰ ਦਿੱਤਾ ਤੇ ਸ਼ਾਮ ਨੂੰ ਤੁਸੀਂ 2 ਲੀਟਰ ਵੱਧ ਦੁੱਧ ਲੈ ਲਿਆ?
ਸਰ ਹੁਣ ਆਹ ਗਾਈਆਂ ਸਾਰੀਆਂ ਬੈਠੀਆਂ ਹੈਗੀਆਂ, ਇੱਦਾਂ ਥੋੜ੍ਹਾ ਜਿਹਾ ਧਿਆਨ ਕਰਨਾ ਹੁਣ ਮੁਸ਼ਕਲ ਹੋ ਜਾਏਗਾ। ਤੇ ਪਰ ਇਹ ਹੈਗਾ ਕਿ ਰਿਜ਼ਲਟ ਸਰ ਜੋ ਲੈ ਲਏ ਹੈਗੇ ਆ, ਉਸ ਤੋਂ ਬਾਅਦ ਜਦੋਂ ਮੈਂ ਰਿਜ਼ਲਟ ਲੈਣ ਤੋਂ ਬਾਅਦ ਫਿਰ ਮੈਂ ਕੰਪਨੀ ਬਾਰੇ ਸਰਚ ਕੀਤਾ ਤੇ ਕੰਪਨੀ ਤੋਂ ਸਰਚ ਕਰਕੇ ਜੀ ਸਾਡੇ MD ਸਾਹਿਬ ਹੈਗੇ ਆ ਡਾਕਟਰ ਉਪਕਾਰ ਜੀ, ਉਹਨਾਂ ਦੇ ਨਾਲ ਮੇਰੀ ਗੱਲ ਹੋਈ।
ਅੱਛਾ, ਜੀ ਜੀ ਜੀ, ਠੀਕ ਹੈ, ਠੀਕ ਹੈ,
ਡਾਕਟਰ ਉਪਕਾਰ ਜੀ ਦੇ ਨਾਲ ਗੱਲ ਕਰਕੇ ਮੈਂ ਕਿਹਾ ਜੀ ਮੈਂ ਇੰਨਾ ਸੈਟੀਸਫਾਈਡ ਹੋਇਆ ਔਰ ਬਹੁਤ ਹੈਪੀ ਹੈਗਾ, ਪਰ ਅਵੇਲੇਬਿਲਟੀ ਤੁਹਾਡੇ ਕੋਲ ਇੱਥੇ ਪ੍ਰੋਡਕਟ ਦੀ ਸਾਡੇ ਏਰੀਏ ਦੇ ਵਿੱਚ ਨਹੀਂ ਹੈਗੀ।
ਠੀਕ ਹੈ।
ਤੇ ਫਿਰ ਡਾਕਟਰ ਉਪਕਾਰ ਜੀ ਨਾਲ ਮੇਰੀ ਮੀਟਿੰਗ ਹੋਈ। ਇਸ ਵੇਲੇ ਮੈਂ ਇਹ ਪ੍ਰੋਡਕਟ ਸੇਲ ਵੀ ਕਰ ਰਿਹਾ, ਆਪਣਾ ਰਿਟੇਲ ਆਊਟਲੈਟ ਖੋਲ੍ਹਿਆ ਹੋਇਆ ਤੇ ਆਪ ਵੀ ਅਸੀਂ ਇਹ ਯੂਜ਼ ਕਰ ਰਹੇ ਹੈਗੇ ਆ ਤੇ ਜਿਹੜੇ ਹੋਰ ਫਾਰਮਰ ਸਾਡੇ ਨਾਲ ਜੁੜੇ ਹੋਏ ਹੈਗੇ ਆ ਤੇ ਅਸੀਂ ਉਹਨਾਂ ਨੂੰ ਵੀ ਇਹ ਪ੍ਰੋਡਕਟ ਪ੍ਰੋਵਾਈਡ ਕਰਵਾ ਰਹੇ ਹੈਗੇ ਆ ਤੇ ਸਾਰੇ ਹੀ ਬੜੇ ਸੈਟੀਸਫਾਈਡ ਨੇ ਕਿ ਸਾਨੂੰ ਡਾਕਟਰਾਂ ਤੋਂ, ਡਾਕਟਰਾਂ ਦੇ ਮਹਿੰਗੇ ਟੀਕਿਆਂ ਤੋਂ, ਦਵਾਈਆਂ ਤੋਂ ਸਾਨੂੰ ਛੁਟਕਾਰਾ ਹੋ ਗਿਆ ਹੈਗਾ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ, ਕੀ ਬਾਤ ਹੈ, ਕੀ। ਅੱਛਾ, ਕਿਹੜੇ ਕੈਲਸ਼ੀਅਮ ਦੀ ਕਿਹੜੀ ਗੱਲ ਤੁਸੀਂ ਕਰ ਰਹੇ ਹੋ? ਕਿੱਥੇ ਹੈ ਜੀ? ਕਿਹੜੇ ਕੈਲਸ਼ੀਅਮ ਤੁਸੀਂ ਦਿੱਤਾ ਕਿ ਜਿਹੜਾ ਮਤਲਬ ਸਵੇਰੇ ਨੂੰ ਤੁਸੀਂ ਦਿੱਤਾ ਤੇ ਸ਼ਾਮ ਨੂੰ ਜਦੋਂ ਤੁਸੀਂ ਦੁੱਧ ਚੋਇਆ ਤਾਂ 2 ਲੀਟਰ ਵੱਧ ਦੁੱਧ? ਮੈਂ ਤਾਂ ਹੈਰਾਨ ਹੋ ਗਿਆ ਤੁਹਾਡੀ ਗੱਲ ਸੁਣ ਕੇ।
ਸਰ ਬਿਲਕੁਲ ਜੀ, ਯਾਨੀ ਕਿ ਤੁਸੀਂ ਹੈਰਾਨ ਹੋਏ ਹੈਗੇ ਆ, ਤੁਸੀਂ ਦੇਖੋ ਜਿਹੜਾ ਬੰਦਾ ਖੁਦ ਪ੍ਰੈਕਟੀਕਲ ਕਰ ਰਿਹਾ ਉਹ ਹੈਰਾਨ ਸੀਗਾ ਕਿ ਅੱਜ ਕੱਲ੍ਹ ਸਵੇਰੇ ਦੁੱਧ ਇੰਨਾ ਸੀਗਾ ਤੇ ਰਾਤ ਨੂੰ ਕੈਲਸ਼ੀਅਮ ਦਿੱਤੀ ਆ ਔਰ ਸਵੇਰੇ ਦੁੱਧ ਦਾ 2 ਤੋਂ 2.5 ਲੀਟਰ ਦਾ ਫਰਕ ਪੈ ਗਿਆ।
ਅੱਛਾ,
ਮੈਂ ਹੁਣੀ ਤੁਹਾਨੂੰ ਸਰ ਇਹ ਕੈਲਸ਼ੀਅਮ ਦੀ ਜਿਹੜੀ ਕੈਨੀ ਹੈਗੀ ਹੈ ਦਿਖਾਲਦਾ ਹੈਗਾ, ਆ ਇੱਥੇ ਹੀ ਆਪਣੇ ਫਾਰਮ ਤੇ ਪਈ ਹੋਈ ਹੈ, ਇਹ ਹੈ ਜੀ।
ਅੱਛਾ ਅੱਛਾ, ਇਹ ਵਾਲੀ ਜੀ।
ਜੀ ਜੀ ਬਿਲਕੁਲ
ਅੱਛਾ, ਕੀ ਬਾਤ ਹੈ। ਇਸ ਤਰ੍ਹਾਂ ਦਾ ਡਾਕਟਰ ਸਾਹਿਬ ਨੂੰ ਪੁੱਛਿਆ ਵੀ ਡਾਕਟਰ ਸਾਹਿਬ ਇਸ ਤਰ੍ਹਾਂ ਦਾ ਕੀ ਪਾਤਾ ਇਹਦੇ ਚ ਵੀ ਜਿਹੜਾ ਦੁੱਧ 2 ਲੀਟਰ ਵੱਧ ਨਿਕਲਿਆ ਆ?
ਸਰ, ਇਹ ਤਾਂ ਦੇਖੋ ਕੰਪਨੀ ਨੇ ਕੁਆਲਿਟੀ ਤੇ ਧਿਆਨ ਦਿੱਤਾ ਹੋਇਆ ਹੈਗਾ ਹੈ ਜੀ।
ਠੀਕ ਹੈ,
ਬਾਕੀ ਕੰਪਨੀਆਂ ਵੀ ਹੈਗੀਆਂ, ਚਲੋ ਅਸੀਂ ਮਾੜਾ ਕਿਸੇ ਨੂੰ ਨਹੀਂ ਕਹਿੰਦੇ ਹੈਗੇ, ਪਰ ਡਾਕਟਰ BSK ਦੇ ਜਿੰਨੇ ਵੀ ਪ੍ਰੋਡਕਟ ਹੈਗੇ ਆ ਲਾਜਵਾਬ ਹੈਗੇ ਆ, ਬਹੁਤ ਅਸੀਂ ਹੈਪੀ ਹੈਗੇ ਆ, ਖੁਸ਼ ਹੈਗੇ ਆ।
ਠੀਕ ਹੈ, ਠੀਕ ਹੈ,
ਤੇ ਹੁਣ ਅਸੀਂ ਯਾਨੀ ਕਿ ਸਾਨੂੰ ਇਹ ਲੱਗਦਾ ਕਿ ਅਗਰ ਦੇਖੋ ਇਹ ਸਾਹ ਵਾਲੀ ਚੀਜ਼ ਹੈਗੀ ਆ, ਜਿਹੜੇ ਲਾਈਵ ਸਟਾਕ ਹੈਗਾ, ਪ੍ਰੋਬਲਮਸ ਤਾਂ ਆਉਂਦੀਆਂ ਰਹਿੰਦੀਆਂ, ਪਰ ਹੁਣ ਸਾਡੇ ਲਈ ਉਹ ਹੋ ਗਿਆ ਇਹ ਤਾਂ ਨਾਰਮਲ ਗੱਲ ਹੈ ਯਾਰ। ਸਾਨੂੰ ਹੁਣ ਮੁਸ਼ਕਲ ਹੀ ਨਹੀਂ ਹੁੰਦਾ ਹੈਗਾ ਕਿ ਅਗਰ ਕੋਈ ਪਸ਼ੂ ਨੂੰ ਕੋਈ ਦਿੱਕਤ ਆਈ, ਉਹ ਕਹਿੰਦੇ ਇਹ ਨਾਰਮਲ ਆ ਦਵਾਈ ਆ BSK formula ਦਿਓ, ਇਹ ਤਾਂ ਇੱਕ ਦਿਨ 'ਚ ਠੀਕ ਹੋ ਜਾਏਗਾ।
ਜੀ ਜੀ। ਮਤਲਬ ਜਿਵੇਂ ਪਹਿਲਾਂ ਤੁਹਾਡੇ ਕੋਲ ਦੁੱਧ ਦੀ ਸਮੱਸਿਆ, ਕਿਸੇ ਕੋਈ ਪਸ਼ੂ ਦੁੱਧ ਘਟਾ ਗਿਆ ਜਾਂ ਕਿਸੇ ਨੂੰ ਅਸੀਂ ਕਹਿ ਲਈਏ ਕਿ ਮਸਟੈਟਸ ਦਾ ਇਸ਼ੂ ਆ ਗਿਆ, ਤੇ ਡਾਕਟਰਾਂ ਨੂੰ ਫੋਨ ਲਾ ਕੇ ਕਹਿੰਦੇ ਹੋਣਗੇ ਜਾਓ ਜੀ ਡਾਕਟਰ ਸਾਹਿਬ, ਤੇ ਜਦੋਂ ਤੱਕ ਡਾਕਟਰ ਸਾਹਿਬ ਨੇ ਆਉਣਾ ਤੇ ਆਉਂਦੇ ਆਉਂਦੇ ਪ੍ਰੋਬਲਮ ਹੋਰ ਜ਼ਿਆਦਾ ਵੱਧ ਗਈ।
ਇਹ ਬਿਲਕੁਲ ਗੱਲ ਸਹੀ ਹੈਗੀ ਆ ਕਿ ਜਦੋਂ ਤੱਕ ਯਾਨੀ ਕਿ ਡਾਕਟਰ ਸਾਹਿਬ ਆਉਂਦੇ ਹੈਗੇ ਆ ਤੇ ਪ੍ਰੋਬਲਮ ਵੱਧ ਜਾਂਦੀ ਹੈਗੀ ਆ। ਹੁਣ ਤਾਂ ਸਾਡੇ ਕੋਲ ਹੀ ਦਵਾਈਆਂ ਪਈਆਂ, BSK ਦੇ ਫਾਰਮੂਲੇ ਪਏ ਆ, ਉਹ ਤਾਂ ਉਦੋਂ ਹੀ ਚੱਕ ਕੇ ਅਸੀਂ ਕਰ ਦਿੰਦੇ ਹੈਗੇ ਆ ਤੇ ਅਸੀਂ ਤਾਂ ਇੱਕ ਦਿਨ ਦੇ ਵਿੱਚ ਹੀ ਉਹਨੂੰ ਰਿਕਵਰ ਕਰ ਦਿੰਦੇ ਹਾਂ।
ਇੱਕ ਦਿਨ 'ਚ। ਹੋਰ ਕਿਹੜੇ ਕਿਹੜੇ ਨੁਸਖੇ ਇਸ ਤੋਂ ਇਲਾਵਾ ਤੁਸੀਂ ਯੂਜ਼ ਕਰਦੇ ਹੋ?
ਸਰ ਰਿਪੀਟਰ ਜਿਹੜੇ ਫਾਰਮਰ ਜਿਹੜੇ ਹੈਗੇ ਆ, ਮੇਨ ਸਾਡੇ ਭਰਾ ਜਿਹੜੇ ਹੈਗੇ ਆ, ਉਹਨਾਂ ਨੂੰ ਜਿਹੜੀਆਂ ਪ੍ਰੋਬਲਮ ਆ ਫਾਰਮ ਤੇ ਆਉਂਦੀਆਂ ਸਰ, ਮੇਨ ਜੋ ਦੋ ਹੀ ਮੇਜਰ ਪ੍ਰੋਬਲਮ ਆਉਂਦੀਆਂ ਹੈਗੀਆਂ, ਇੱਕ ਮਸਟਾਈਟਸ ਦੀ ਔਰ ਸੈਕੰਡ ਰਿਪੀਟਰ ਦੀ।
ਠੀਕ ਹੈ।
ਔਰ ਇਹ ਸਾਡੇ ਲਈ ਤਾਂ ਹੁਣ ਬਿਲਕੁਲ ਨਾਰਮਲ ਗੱਲ ਹੋ ਗਈ ਆ। ਮੈਂ ਸਰ 1 ਨੰਬਰ ਤੇ 8 ਨੰਬਰ ਫਾਰਮ
ਮਸਟੈਟਸ ਵਾਸਤੇ ਕਿਹੜਾ ਯੂਜ਼ ਕਰਦੇ ਹੋ ਤੁਸੀਂ? ਪਿਆ ਤੁਹਾਡੇ ਕੋਲ? ਦਿਖਾ ਦੋਗੇ ਸਾਡੇ ਫਾਰਮਰ ਭਰਾਵਾਂ ਨੂੰ?
ਮੈਂ ਹੁਣੀ ਦਿਖਾ ਦਿੰਦਾ ਹੈਗਾ ਜੀ।
ਸੋ ਇਹ ਦੇਖੋ ਤੁਸੀਂ, ਇਹ ਸਾਰੀਆਂ ਚੀਜ਼ਾਂ ਭਰੀਆਂ ਪਈਆਂ ਨੇ। ਇਹ ਮੈਨੂੰ ਲੱਗਦਾ ਹੈ ਕਿ ਨੁਸਖੇ ਫਾਰਮੂਲਿਆਂ ਦਾ ਕੋਈ ਜਿਹੜਾ ਇਹ ਸਾਰਾ ਸਟਾਕ ਹੀ ਇੱਥੇ, ਮਤਲਬ ਤੁਸੀਂ ਸਾਰਾ ਸਟਾਕ ਹੀ ਰੱਖ ਰੱਖਿਆ ਹੈ ਜੀ।
ਮੈਂ ਕਿਹਾ ਜੀ ਬਿਲਕੁਲ ਜੀ, ਇਹ ਸਾਰਾ ਸਾਰਾ ਹੀ ਸਟਾਕ ਇੱਥੇ ਪਿਆ ਹੀ ਹੁੰਦਾ ਹੈਗਾ ਕਿ ਸਾਨੂੰ ਜਿਹੜੀ ਚੀਜ਼ ਦੀ ਲੋੜ ਹੈਗੀ ਆ ਤੇ ਅਸੀਂ ਉਸੇ ਵੇਲੇ ਇੱਥੋਂ ਮੇਰੇ ਜਿਹੜਾ ਫੋਰਮੈਨ ਰੱਖਿਆ ਹੋਇਆ ਹੈਗਾ, ਜਿਹੜੇ ਵਰਕਰ ਕੰਮ ਕਰ ਰਹੇ ਹੈਗੇ ਆ, ਹੁਣ ਤੋਂ ਇੰਨਾ ਸਿੱਖ ਗਏ ਹੈਗੇ ਆ ਕਿ ਮੈਨੂੰ ਵੀ ਦੱਸਣ ਦੀ ਜ਼ਰੂਰਤ ਹੀ ਨਹੀਂ ਸਮਝਦੇ ਹੈਗੇ ਤੇ ਉਹ ਖੁਦ ਹੀ ਜਾਣੀ ਕਿ ਦਵਾਈਆਂ ਇੱਥੋਂ BSK ਦਾ ਫਾਰਮੂਲਾ ਯੂਜ਼ ਕਰ ਲੈਂਦੇ ਹੈਗੇ ਆ।
ਮਤਲਬ ਜਦੋਂ ਤੱਕ ਤੁਹਾਡੇ ਕੋਲ
ਔਰ ਸਭ ਤੋਂ ਵੱਡੀ ਗੱਲ ਹੈਗੀ ਆ ਕਿ ਇਹਨਾਂ ਦੇ ਉੱਤੇ ਜਿਹੜੇ ਫਾਰਮੂਲਾਜ਼ ਨੰਬਰ 1, ਨੰਬਰ 2, ਨੰਬਰ 3 ਇਸ ਤਰ੍ਹਾਂ ਹੈਗਾ, ਕੋਈ ਵੀ ਇਹਨਾਂ ਦੇ ਕੋਈ ਸਪੈਸੀਫਿਕ ਨੇਮ ਨਹੀਂ ਹੈਗੇ, ਕੋਈ ਵੱਖਰਾ ਕੋਈ ਨਾਮ ਨਹੀਂ ਹੈਗਾ ਕਿ
ਠੀਕ ਹੈ, ਮਤਲਬ ਜਿਹਨੂੰ 1 2 ਪੜ੍ਹਨਾ ਆਉਂਦਾ ਹੈ ਉਹ ਪਸ਼ੂਆਂ ਤੋਂ ਬਿਮਾਰੀਆਂ ਤੋਂ ਬਚਾ ਸਕਦਾ।
ਬਸ। ਬਿਲਕੁਲ ਸਰ, ਜਿਹਨੂੰ 1 2 3 ਗਿਣਤੀ ਆਂਦੀ ਆ ਨਾ, ਤੇ ਮੈਂ ਕਿਹਾ ਜੀ ਉਹ ਡਾਕਟਰ ਬਣ ਗਿਆ।
ਜੀ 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 ਡਾਕਟਰ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈਗਾ। ਅੱਛਾ, ਇੱਕ ਗੱਲ ਹੋਰ ਦੱਸੋ, ਜਦੋਂ ਤੁਸੀਂ ਇਹ ਫਾਰਮੂਲਿਆਂ ਦਾ ਫਾਇਦਾ ਲਿਆ ਤੇ ਆਲੇ ਦੁਆਲੇ ਤੁਹਾਡੇ ਨਾਲ ਹੋਰ ਵੀ ਤੁਹਾਡੇ ਡੈਰੀ ਫਾਰਮਰ ਭਰਾ ਹੋਣਗੇ, ਉਹਨਾਂ ਤੱਕ ਨਹੀਂ ਤੁਸੀਂ ਇਹ ਪਹੁੰਚਦੀ ਕੀਤੀ ਚੀਜ਼?
ਨਹੀਂ ਸਰ, ਬਿਲਕੁਲ ਹੁਣ ਮੈਂ ਕਰ ਰਿਹਾ ਹੈਗਾ ਜੀ। ਇਹ ਨਾਲ ਨਾਲ ਵੀ ਸੇਵਾ ਵੀ ਕਰ ਰਹੇ ਹੈਗੇ ਆ ਜੀ।
ਅੱਛਾ, ਤੁਸੀਂ ਨਾਲ ਨਾਲ ਸੇਵਾ ਵੀ ਕਰਦੇ ਹੋ ਇੱਥੇ?
ਡਾਕਟਰ ਉਪਕਾਰ ਜੀ ਨੇ ਮੈਨੂੰ jalandhar ਔਰ ਹੁਸ਼ਿਆਰਪੁਰ ਡਿਸਟ੍ਰਿਕਟ ਦੀ ਸੇਵਾ ਲਾਈ ਹੋਈ ਹੈ ਜੀ।
ਡਿਊਟੀ ਲਾਈ ਹੋਈ ਹੈ। ਕੀ ਬਾਤ ਹੈ।
ਹੁਸ਼ਿਆਰਪੁਰ ਜ਼ਿਲ੍ਹਾ ਔਰ jalandhar ਪੂਰਾ ਮੇਰੇ ਕੋਲ ਹੈਗਾ ਜੀ।
ਹੂੰ ਹੂੰ
ਤੇ ਇਸ ਵੇਲੇ ਕਾਫੀ ਫਾਰਮਰ ਆਪਣੇ ਨਾਲ ਜੁੜੇ ਹੋਏ ਆ, ਆਪਾਂ ਉਹਨਾਂ ਨਾਲ ਵੀ ਤੁਹਾਨੂੰ ਮਿਲਾਵਾਂਗੇ। ਤੇ
ਅੱਛਾ, ਮਤਲਬ ਉਹ ਜਿਹਨੂੰ ਮਤਲਬ ਕਿਸੇ ਕਿਸੇ ਨੂੰ ਕੋਈ ਕੋਈ ਸਪੈਸੀਫਿਕ ਪ੍ਰੋਬਲਮ ਆਉਂਦੀ ਹੈ ਜਦੋਂ?
ਬਿਲਕੁਲ ਜੀ, ਉਹ ਫਾਰਮਰ ਨਾਲ ਮਿਲਾਵਾਂਗੇ ਜਿਹੜੇ ਕਿ ਜਾਣੀ ਕਿ ਡਾਕਟਰਾਂ ਤੋਂ ਤੰਗ ਸੀਗੇ, ਔਰ ਉਹ ਆਪਣੇ ਨਾ ਆਪਣੇ ਮੂੰਹੋਂ ਬੋਲ ਕੇ ਹੀ ਦੱਸਣਗੇ, ਮੈਂ ਕੁਛ ਨਹੀਂ ਕਵਾਂਗਾ ਜੀ।
ਕੀ ਬਾਤ ਹੈ। ਇੱਕ ਤੁਸੀਂ ਸਾਰਨ ਦੀ ਪ੍ਰੋਬਲਮ ਦੱਸ ਰਹੇ ਸੀ, ਬੜੀ ਪ੍ਰੋਬਲਮ ਆਈ ਸੀ, ਉਹ ਮਤਲਬ ਤੁਹਾਡੇ ਕੋਲੋਂ ਨੁਸਖਾ ਫਾਰਮੂਲਾ ਲੈ ਗਿਆ ਤੇ ਮੁੜ ਕੇ ਤੁਹਾਨੂੰ ਥਿਆਇਆ ਹੀ ਨਹੀਂ ਬੰਦਾ, ਇੰਨੀ ਛੇਤੀ ਠੀਕ ਹੋ ਗਈ।
ਬਿਲਕੁਲ ਜੀ, ਸਰਨ ਦੀ ਜਿਹੜੀ ਪ੍ਰੋਬਲਮ ਹੈਗੀ ਆ ਸਰ, ਰੇਅਰ ਆਂਦੀ ਆ, ਪਰ ਜਦੋਂ ਆ ਜਾਂਦੀ ਆ ਪਸ਼ੂ ਰੱਦੀ ਹੋ ਜਾਂਦਾ ਹੈਗਾ ਜੀ।
ਹੂੰ ਹੂੰ
ਪਸ਼ੂ ਲੱਤਾਂ ਤੋਂ, ਪਿਛਲੀਆਂ ਲੱਤਾਂ ਤੋਂ ਲੰਗੜਾ ਕੇ ਤੁਰਨ ਲੱਗ ਪੈਂਦਾ ਹੈਗਾ, ਲੱਤ ਉਹਦੇ ਕੋਲੋਂ ਚੱਕ ਨਹੀਂ ਹੁੰਦੀ ਹੈਗੀ ਜੀ।
ਅੱਛਾ ਜੀ।
ਤੇ ਇਹ ਸਮੱਸਿਆ ਆਈ ਸੀਗੀ ਸਾਡੇ, ਉਹ ਫਾਰਮਰ ਮੇਰੇ ਕੋਲੋਂ ਉਹ ਮੈਡੀਸਨ ਲੈ ਕੇ ਗਏ ਹੈਗੇ ਆ, ਤੇ ਜਦੋਂ ਫਾਰਮੂਲਾ ਲੈ ਕੇ ਗਏ ਹੈਗੇ ਆ ਤੇ ਸਰ ਬਿਲਕੁਲ ਉਹ ਰਿਜ਼ਲਟ ਮਿਲਿਆ ਔਰ ਗਾਂ ਉਹਨਾਂ ਦੀ ਬਿਲਕੁਲ ਠੀਕ ਹੋ ਗਈ।
ਹੂੰ ਹੂੰ
ਮੈਂ ਬਸ ਇਹ ਹੋ ਗਿਆ ਕਿ ਮੇਰੇ ਕੋਲੋਂ ਉਹਨਾਂ ਦਾ ਕੰਟੈਕਟ ਨੰਬਰ ਨਹੀਂ ਲਿਆ ਹੋਇਆ, ਨਹੀਂ ਤਾਂ ਮੈਂ ਜ਼ਰੂਰ ਤੁਹਾਡਾ ਉਹਨਾਂ ਨਾਲ ਵੀ ਇੱਕ ਵਾਰੀ ਮੁਲਾਕਾਤ ਕਰਵਾਉਂਦਾ।
ਠੀਕ ਹੈ। ਜੀ ਜੀ
ਔਰ ਸਰਨ ਦਾ ਇਲਾਜ ਜੇਕਰ ਨਹੀਂ ਹੁੰਦਾ ਹੈਗਾ ਤਾਂ ਪਸ਼ੂ ਬਿਲਕੁਲ ਰੱਦੀ ਹੋ ਜਾਂਦਾ ਹੈ ਜੀ।
ਰੱਦੀ ਹੋ। ਜੀ ਜੀ ਜੀ। ਅੱਛਾ, ਜਿਹੜੇ ਤੁਹਾਡੇ ਕੋਲ ਵਰਕਰ ਹੈਗੇ ਨੇ, ਜਿਹੜੇ ਤੁਸੀਂ ਹੁਣ ਡਾਕਟਰ ਬਣਾਤੇ, ਤੇ ਉਹ ਉਹਨਾਂ ਨੂੰ ਸਾਰੀ ਚੀਜ਼ ਦੀ ਸਮਝ ਹੈਗੀ ਹੈ?
ਬਿਲਕੁਲ ਜੀ, ਬਿਲਕੁਲ। ਮੇਰਾ ਫੋਰਮੈਨ ਰਾਮ ਸਿੰਘ,
ਆ ਤੁਹਾਡਾ, ਅੱਛਾ, ਕੀ ਬਾਤ ਹੈ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਦਾ, ਹਰਵਿੰਦਰ ਸਿੰਘ ਦਾ ਕਹਿਣਾ ਹੈ ਕਿ ਜਦੋਂ ਤੋਂ ਉਹਨਾਂ ਨੇ ਡਾਕਟਰ BSK ਦੇ ਨੁਸਖੇ ਫਾਰਮੂਲੇ ਇਸਤੇਮਾਲ ਕਰਨੇ ਸ਼ੁਰੂ ਕੀਤੇ ਨੇ ਤੇ ਉਹਨਾਂ ਦੇ ਜਿਹੜੇ ਵਰਕਰ ਨੇ ਉਹੀ ਡਾਕਟਰ ਹੀ ਬਣ ਗਏ। ਹਾਂਜੀ ਰਾਮ ਜੀ।
ਇਹ ਸਾਡੇ ਜੀ ਫੋਰਮੈਨ ਹੈਗੇ ਆ ਰਾਮ ਸਿੰਘ ਜੀ, ਜਿਹੜਾ ਮੇਰਾ ਫਾਰਮ ਬਿਲਕੁਲ ਹੀ ਇਸ ਵੇਲੇ ਸੰਭਾਲ ਰਹੇ ਹੈਗੇ ਆ।
ਅੱਛਾ ਜੀ।
ਇਹ ਤਾਂ ਕੋਈ ਮੇਜਰ ਦਿੱਕਤ ਆਉਂਦੀ ਹੈਗੀ ਆ ਤਾਂ ਮੇਰੇ ਤੱਕ ਦੱਸਦੇ ਹੈਗੇ ਆ, ਨਹੀਂ ਤਾਂ ਜਿੰਨੀ ਕਿ ਮਾੜੀ ਮੋਟੀ ਮਸਟਾਈਟਸ ਦੀ ਪ੍ਰੋਬਲਮ ਹੋਈ, ਕਿਸੇ ਨੂੰ ਫੀਵਰ ਹੋਇਆ, ਤੇ ਬਸ ਇਹਨਾਂ ਨੇ ਇੱਥੋਂ ਫਾਰਮੂਲਾ ਚੱਕ ਕੇ ਹੈਗਾ ਆ 1 ਨੰਬਰ 8 ਨੰਬਰ, ਉਹ ਸਭ ਇਹਨਾਂ ਨੂੰ ਯਾਦ ਹੋਇਆ ਹੈਗਾ ਤੇ ਇਹ ਆਪੇ ਹੀ ਜਾ ਕੇ ਦੇ ਦਿੰਦੇ।
ਅੱਛਾ, ਸਭ ਯਾਦ ਹੈ?
सब याद है।
ਕੀ ਕੀ ਹੁੰਦਾ ਜਦੋਂ ਬੁਖਾਰ ਆਏ, ਕਿੰਨੇ ਨੰਬਰ ਦਿੰਦੇ ਹੋ ਤੁਸੀਂ?
5 नंबर देते हैं।
ਤੇ ਮਸਟੈਟਸ ਵਾਸਤੇ?
उसमें जो 1 नंबर 8 नंबर, पहले 1 नंबर देते हैं, उसके 10 मिनट बाद 15 मिनट बाद 8 नंबर।
ਅੱਛਾ, ਹਰਵਿੰਦਰ ਜੀ ਕਹਿ ਰਹੇ ਨੇ ਵੀ ਦੁੱਧ ਵੀ ਕਾਫੀ ਵੱਧ ਗਿਆ ਕੈਲਸ਼ੀਅਮ ਦੇ ਨਾਲ, ਜਿਹੜੀ ਇਹਨਾਂ ਨੇ ਕੈਲਸ਼ੀਅਮ ਵਾਲਾ ਨੁਸਖਾ ਦਿਖਾਇਆ, ਵਧਿਆ ਦੁੱਧ? ਤੁਸੀਂ ਆਪ ਕੱਢਦੇ ਹੋ ਦੁੱਧ?
हाँ, दूध बढ़ा।
ਦੁੱਧ ਵਧਿਆ, ਕੀ ਬਾਤ ਹੈ।
हाँ।
ਜੀ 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 ਹਰਵਿੰਦਰ ਜੀ, ਮੈਨੂੰ ਤਾਂ ਲੱਗਦਾ ਫਿਰ ਜੀ ਜਿਸ ਫਾਰਮੈਟ ਦੇ ਉੱਤੇ ਤੁਸੀਂ ਚੱਲ ਰਹੇ ਹੋ, ਅਗਰ ਇਸੇ ਹੀ ਫਾਰਮੈਟ ਦੇ ਉੱਤੇ ਸਾਡੇ ਹੋਰ ਡੈਰੀ ਫਾਰਮਰ ਹੈਗੇ ਨੇ ਜਿਹੜੇ ਉਹ ਚੱਲਣ, ਮੈਨੂੰ ਲੱਗਦਾ ਕਿ ਬਿਲਕੁਲ ਆਟੋਮੇਸ਼ਨ ਦੇ ਉੱਤੇ ਇਹ ਜਿਹੜੀ ਕਾਰੋਬਾਰ ਹੈਗਾ ਜਾ ਸਕਦਾ ਹੈ?
ਸਰ, ਬਿਲਕੁਲ ਜਾ ਸਕਦਾ ਹੈਗਾ ਆ। ਜਦੋਂ ਤੱਕ ਅਸੀਂ ਇੱਕ ਤਾਂ ਇਹ ਫਾਰਮੂਲਿਆਂ ਦੇ ਇਹ ਫਾਇਦਾ ਹੈਗਾ ਕਿ ਪਸ਼ੂ ਨੂੰ ਸਟ੍ਰੈਸ ਨਹੀਂ ਆਉਂਦੀ, ਪਸ਼ੂ ਜਿਹੜਾ ਹੈਗਾ ਆਪਣਾ ਖਾਣਾ ਪੀਣਾ ਪ੍ਰੋਪਰ ਰੱਖਦਾ ਹੈਗਾ, ਚਾਰਾ ਨਹੀਂ ਛੱਡਦਾ ਹੈਗਾ ਤੇ ਦੁੱਧ ਬਿਲਕੁਲ ਨਹੀਂ ਘਟਦਾ ਹੈਗਾ ਪਸ਼ੂ ਦਾ।
ਠੀਕ ਹੈ, ਠੀਕ ਹੈ।
ਮੋਸਟਲੀ ਫਾਰਮਰਸ ਨੂੰ ਨੁਕਸਾਨ ਕਦੋਂ ਹੁੰਦਾ ਹੈਗਾ ਕਿ ਪਸ਼ੂ ਬਿਮਾਰ ਹੋਇਆ, ਉਹਦੇ ਜਦੋਂ ਕੋਈ ਟਰੀਟਮੈਂਟ ਐਂਟੀਬਾਇਓਟਿਕ ਵਗੈਰਾ ਲਗਾਇਆ ਤੇ ਪਸ਼ੂ ਪੱਠਾ ਛੱਡ ਗਿਆ, ਦੁੱਧ ਸੁੱਕ ਗਿਆ, ਉਸ ਵੇਲੇ ਫਾਰਮਰ ਲਾਸ ਵਿੱਚ ਜਾਂਦਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਤੇ
ਤੇ ਫਿਰ ਤਾਂ ਮਤਲਬ ਹਰਵਿੰਦਰ ਜੀ, ਆਪਾਂ ਇਹ ਗੱਲ ਕਹਿ ਲਈਏ ਕਿ ਇਹ ਨੁਸਖੇ ਤਾਂ ਫਿਰ ਫ੍ਰੀ 'ਚ ਹੀ ਰਹਿ ਗਏ ਇੱਕ ਤਰ੍ਹਾਂ ਦੇ। ਮੰਨ ਲਓ ਅਸੀਂ ਪਹਿਲਾਂ ਤਾਂ ਅਸੀਂ ਪੈਸੇ ਜੇਬੋਂ ਖਰਚ ਕਰਕੇ ਐਂਟੀਬਾਇਓਟਿਕ ਲਗਵਾਉਣੇ ਆ, ਇੰਜੈਕਸ਼ਨ ਲਗਵਾਉਣੇ ਆ, ਉਸ ਤੋਂ ਬਾਅਦ ਉਹਦਾ ਦੁੱਧ ਘੱਟ ਜਾਂਦਾ, ਫਿਰ ਅਸੀਂ ਉਹ ਦੁੱਧ ਰੋੜਦੇ ਹਾਂ ਜਾਂ ਉਹਨਾਂ ਦੇ ਬੱਚਿਆਂ ਨੂੰ ਹੀ ਜਾਂ ਕਿਸੇ ਨਾ ਕਿਸੇ ਤਰੀਕੇ ਨਾਲ ਮੈਨੇਜ ਕਰਦੇ ਹਾਂ ਉਸ ਚੀਜ਼ ਨੂੰ, ਤੇ ਉੱਪਰ ਤੋਂ ਦੁੱਧ ਘੱਟ ਗਿਆ, ਉਹ ਤਾਂ ਸਾਡੇ ਜੇਬੋਂ ਪੈ ਗਏ ਜੀ। ਇਹਦੇ 'ਚ ਤਾਂ ਫਿਰ ਸਮਝ ਲਓ ਵੀ ਜਦੋਂ ਤੁਹਾਡਾ ਦੁੱਧ ਘਟਣ ਦਾ ਵੇਲਾ ਆਇਆ, ਤੁਸੀਂ ਇਹ ਡਾਕਟਰ BSK ਦਿੱਤਾ ਤੇ ਪਸ਼ੂ ਨਾਲ ਦੀ ਨਾਲ ਰਿਕਵਰ।
ਸਰ, ਇਹ ਤਾਂ ਹੈਗਾ ਕਿ ਇਹ ਤਾਂ ਸਾਨੂੰ ਇੱਕ ਤਰ੍ਹਾਂ ਨਾਲ ਫ੍ਰੀ ਵਾਂਗਰ ਹੋ ਜਾਂਦਾ ਹੈਗਾ। ਕਾਰਨ ਕੀ ਹੈਗਾ ਕਿ ਪਸ਼ੂ ਅਗਰ ਢਿੱਲਾ ਵੀ ਹੋਇਆ ਜਾਂ ਕੁਝ ਮਸਟਾਈਟਸ ਦੀ ਪ੍ਰੋਬਲਮ ਵੀ ਆਈ ਹੈਗੀ ਆ, ਜਦੋਂ ਇਹ ਫਾਰਮੂਲਾ ਦਿੰਦੇ ਹੈਗੇ ਮਸਟਾਈਟਸ ਤਾਂ ਰਿਕਵਰ ਹੋ ਜਾਂਦੀ ਹੈਗੀ ਆ, ਪਰ ਦੁੱਧ ਨਹੀਂ ਘਟਦਾ ਹੈਗਾ।
ਠੀਕ ਹੈ।
ਹੁਣ ਤੁਸੀਂ ਦੇਖੋ ਜੇ ਪਸ਼ੂ ਦਾ ਦੁੱਧ
ਉਹ ਦੇਖੋ, ਰਾਮ ਸਿੰਘ ਦੀ ਥੋੜੀ ਗੱਲ ਕਰੀਏ, ਰਾਮ ਸਿੰਘ ਨਾਲੋਂ ਨਾਲ ਜਿਸ ਪਸ਼ੂ ਨੂੰ ਕੋਈ ਦਿੱਕਤ ਪਰੇਸ਼ਾਨੀ ਆਈ ਹੋਈ ਹੈ, ਉਹ ਦੇਖੋ ਮਿੰਟ, ਮੈਂ ਕਹਿੰਦਾ ਜੀ 30 ਸੈਕਿੰਡਾਂ ਦੇ ਵਿੱਚ ਹੀ ਦਿੱਤਾ ਗਿਆ।
ਇਹ ਇਸ ਵੇਲੇ 17 ਨੰਬਰ ਫਾਰਮੂਲਾ ਦੇ ਰਿਹਾ, ਜਿਹੜੀ ਕਿ ਸਾਡੇ ਪਸ਼ੂ ਗੱਭਣ ਹੈਗੇ ਜਿਹੜੇ ਸੂਣ ਦੇ ਲਾਗੇ ਤਿਆਰ ਹੋ ਜਾਂਦੇ, ਜਿਹੜਾ ਸਾਡਾ ਅਡਰ ਕੁਆਲਿਟੀ ਨੂੰ ਬੈਟਰ ਕਰਦਾ ਜੀ।
ਕੀ ਬਾਤ ਹੈ, ਕੀ ਬਾਤ ਹੈ।
ਜੀ
ਮਤਲਬ ਸਾਰੀਆਂ ਚੀਜ਼ਾਂ ਇਹਨੂੰ ਕਹਿਣ ਦੀ ਲੋੜ ਨਹੀਂ, ਆਪਣੇ ਆਪ ਹੀ ਕਰਦੇ ਨੇ।
ਬਿਲਕੁਲ ਜੀ। ਔਰ ਸਭ ਤੋਂ ਵੱਡੀ ਗੱਲ ਹੈਗੀ ਆ, ਦੇਣਾ ਬਹੁਤ ਆਸਾਨ ਹੈਗਾ, ਪਸ਼ੂਆਂ ਨੂੰ ਕੋਈ ਪ੍ਰੋਬਲਮ ਹੀ ਨਹੀਂ ਹੈਗੀ। ਸਿਰਿੰਜ ਦੇ ਨਾਲ ਅਸੀਂ ਉਹਨੂੰ ਆਰਾਮ ਦੇ ਨਾਲ ਪਸ਼ੂ ਦਾ ਮੂੰਹ ਖੋਲ ਕੇ ਤਾਂ ਉਹ 'ਚ ਦੇ ਦਿੰਦੇ ਹੈਗੇ ਆ, ਔਰ ਕੋਈ ਇਹਦਾ ਟੇਸਟ ਨਹੀਂ ਹੈਗਾ ਕਿ ਪਸ਼ੂ ਨੂੰ ਦਿੱਕਤ ਲੱਗਦੀ ਆ, ਪਸ਼ੂ ਵੀ ਖੁਸ਼ੀ ਨਾਲ ਲੈ ਲੈਂਦੇ ਹੈਗੇ ਆ, ਕੋਈ ਮੁਸ਼ਕਲ ਨਹੀਂ। ਜਿਸ ਤਰ੍ਹਾਂ ਆਪਾਂ ਟੀਕਾ ਲਗਾਉਂਦੇ ਆ, ਪਸ਼ੂ ਟੱਪਦੇ ਉਹਦੇ ਤਕਲੀਫ ਹੁੰਦੀ ਹੈਗੀ ਆ, ਤੇ ਜਦੋਂ ਤੁਸੀਂ ਪਸ਼ੂ ਵੱਲ ਜਾਂਦੇ ਆ ਤੇ ਪਸ਼ੂ ਨੂੰ ਇਦਾਂ ਮਹਿਸੂਸ ਹੁੰਦਾ ਵੀ ਉਹ ਵੀ ਮੇਰੇ ਟੀਕਾ ਲੱਗਣਾ, ਤੇ ਪਸ਼ੂ ਇੱਕਦਮ ਡਰ ਕੇ ਟੱਪਣ ਲੱਗ ਪੈਂਦਾ। ਔਰ ਇਹ 'ਚ ਹੁਣ ਸਾਡੇ ਨਾਲ ਪਸ਼ੂ ਇੱਕ ਐਜ਼ ਏ ਫੈਮਲੀਅਰ ਰਹਿੰਦੇ ਆ ਕਿ ਸਾਡੇ ਹੁਣ ਕਦੇ ਮੈਂ ਤਾਂ ਆਪਣੇ ਪਿਛਲੇ 5-6 ਮਹੀਨਿਆਂ ਤੋਂ ਆਪਣੇ ਫਾਰਮ ਤੇ ਕੋਈ ਵੀ ਇੰਜੈਕਸ਼ਨ ਸਿਰਫ ਇੱਕ ਵੈਕਸੀਨ ਦੇ ਕੋਈ ਯੂਜ਼ ਹੀ ਨਹੀਂ ਕੀਤਾ ਹੈਗਾ ਜੀ।
ਕੀ ਬਾਤ ਹੈ। ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਅਸੀਂ ਕੋਸ਼ਿਸ਼ ਕਰਾਂਗੇ ਡਾਕਟਰ ਸਾਹਿਬ ਦੇ ਨਾਲ ਜਿਹੜੇ ਰਾਬਤੇ ਦੇ ਵਿੱਚ ਇੱਥੇ ਡੈਰੀ ਫਾਰਮਰ ਆਏ ਨੇ ਤੇ ਉਹ ਕਿਸ ਤਰੀਕੇ ਨਾਲ ਉਹਨਾਂ ਦਾ ਜਿਹੜਾ ਅਸੀਂ ਕਹਿ ਲਈਏ ਫੀਡਬੈਕ ਹੈ। ਰਾਮ ਸਿੰਘ, ਕੀ ਦੇ ਕੇ ਆਏ ਹੋ ਤੁਸੀਂ ਇਹਨਾਂ ਨੂੰ, ਪਸ਼ੂਆਂ ਨੂੰ ਹੁਣ ਕੀ ਦਿੱਤਾ ਤੁਸੀਂ?
ये तो 17 नंबर है।
17 ਨੰਬਰ ਦਿੱਤਾ। ਕੀ ਕਰਦੀ ਹੈ 17 ਨੰਬਰ?
ये 17 नंबर अपने जो ब्यांत वाले गाय उसको देते हैं।
ਕੀ ਬਾਤ ਹੈ। ਸੋ ਤੁਸੀਂ ਦੇਖੋ, ਟੈਨਸ਼ਨ ਦੀ ਗੱਲ ਹੁੰਦੀ ਹੈ ਬਹੁਤ ਜ਼ਿਆਦਾ, ਅਸੀਂ ਕਹਿ ਲਈਏ ਕਿ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਹੁੰਦੀ ਹੈ ਤਾਂ ਜਿਹੜੇ ਵਰਕਰ ਹੈਗੇ ਨੇ ਆਮ ਕਰਕੇ ਉਹੀ ਨੁਸਖੇ ਫਾਰਮੂਲੇ ਇਸਤੇਮਾਲ ਕਰਨਾ ਸਿੱਖ ਜਾਂਦੇ ਨੇ, ਔਰ ਕਾਫੀ ਹੱਦ ਤੱਕ ਜਿਹੜੀ ਅਸੀਂ ਕਹਿ ਲਈਏ ਕਿ ਪਸ਼ੂਆਂ ਦੇ ਵਿੱਚ ਚਾਹੇ ਮਸਟੈਟਸ ਦਾ ਇਸ਼ੂ ਹੋਵੇ, ਪਸ਼ੂਆਂ ਦੇ ਵਿੱਚ ਚਾਹੇ ਦੁੱਧ ਘਟਾਉਣ ਦਾ ਇਸ਼ੂ ਹੋਵੇ, ਪਸ਼ੂਆਂ ਦੇ ਵਿੱਚ ਚਾਹੇ ਅਸੀਂ ਕਹਿ ਲਈਏ ਕਿ ਸੂਣ ਤੋਂ ਪਹਿਲਾਂ ਜਿਹੜਾ ਪਸ਼ੂ ਨੂੰ ਕੋਈ ਦਿੱਕਤਾਂ ਪਰੇਸ਼ਾਨੀਆਂ ਜਾਂ ਉਹਦੀ ਇਮਿਊਨਿਟੀ ਹੈਗੀ ਹੈ ਜਿਹੜੀ, ਉਹਨੂੰ ਬੂਸਟ ਕਰਨ ਵਾਸਤੇ ਹਰ ਚੀਜ਼ ਦਾ ਜਿਹੜਾ ਅਸੀਂ ਕਹਿ ਲਈਏ ਕਿ ਨੁਸਖਾ ਫਾਰਮੂਲਾ ਡਾਕਟਰ BSK ਦੇ ਕੋਲ ਮੌਜੂਦ ਹੈਗਾ। ਡਾਕਟਰ ਹਰਵਿੰਦਰ ਸਿੰਘ ਨੇ ਇੱਕ ਹੋਰ ਬੜੀ ਅਹਿਮ ਗੱਲ ਕਹੀ ਹੈ ਕਿ ਜਿਹੜਾ ਦੁੱਧ ਵਧਾਉਣ ਵਾਲਾ ਮਾਮਲਾ ਹੈਗਾ, ਉਹਦੇ ਵਿੱਚ ਵੀ ਉਹ ਕਾਫੀ ਜ਼ਿਆਦਾ ਹੈਰਾਨ ਕਰਨ ਵਾਲੇ ਨਤੀਜੇ, ਰਿਜ਼ਲਟ ਜਿਹੜੇ ਉਹਨਾਂ ਨੂੰ ਮਿਲੇ ਨੇ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ ਹੈ। ਤੁਸੀਂ ਉਸ ਨੰਬਰ ਦੇ ਉੱਤੇ ਕਾਲ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਦੂਰ ਕਰ ਸਕਦੇ ਹੋ। jalandhar ਏਰੀਏ ਦੇ, ਹੁਸ਼ਿਆਰਪੁਰ ਏਰੀਏ ਦੇ, ਨਕੋਦਰ ਏਰੀਏ ਦੇ ਜਿੰਨੇ ਵੀ ਸਾਡੇ ਡੈਰੀ ਫਾਰਮਰ ਹੈਗੇ ਨੇ, ਉਹ ਸਭ ਨੂੰ ਅਪੀਲ ਹੈਗੀ ਹੈ ਕਿ ਇੱਕ ਵਾਰ ਡਾਕਟਰ ਹਰਵਿੰਦਰ ਹੋਰਾਂ ਦੇ ਪਿੰਡ ਜਮਸ਼ੇਰ ਜ਼ਰੂਰ ਆਉਣ, ਇਸ ਡੈਰੀ ਦਾ ਮੁਆਇਨਾ ਜ਼ਰੂਰ ਕਰਨ ਤੇ ਡਾਕਟਰ ਹਰਵਿੰਦਰ ਨਾਲ ਮਿਲ ਕੇ ਆਪਣੀਆਂ ਦਿੱਕਤਾਂ ਪਰੇਸ਼ਾਨੀਆਂ ਲੋਕਲ ਲੈਵਲ ਦੇ ਉੱਤੇ ਤੁਸੀਂ ਹੱਲ ਕਰਵਾ ਸਕਦੇ ਹੋ। ਧੰਨਵਾਦ।